ਸਤਿ ਸ਼੍ਰੀ ਅਕਾਲ ਜੀ, ਮੇਰੀ ਪਿਆਰੀ ਪਿਆਰੀ YouTube family ਦਾ ਬਹੁਤ ਬਹੁਤ ਸਵਾਗਤ ਹੈ ਜੀ ਅੱਜ ਵਾਲੇ ਵਲੌਗ ਦੇ ਵਿੱਚ। ਲਓ ਜੀ, ਆਪਾਂ ਇੱਕ ਨਵਾਂ ਵਲੌਗ ਲੈ ਕੇ ਤੁਹਾਨੂੰ ਸਭ ਨੂੰ ਮਿਲਣ ਵਾਸਤੇ ਹਾਜ਼ਰ ਹੋ ਗਏ ਹਾਂ ਤੇ ਆਸ਼ਾ ਕਰਦੇ ਹਾਂ ਮੇਰੀ ਆਵਾਜ਼ ਤੁਹਾਡੇ ਤੱਕ ਵਧੀਆ ਪਹੁੰਚ ਰਹੀ ਹੋਗੀ, ਕਿਉਂਕਿ ਅੱਜ ਮਾਈਕ ਜਿਹੜਾ ਆ ਉਹ ਚਾਰਜ ਨਹੀਂ ਹੈਗਾ ਤੇ ਚਾਰਜ ਲਾਉਣਾ ਸੀਗਾ ਤੇ ਸਵੇਰ ਦਾ ਹੀ ਲਾਈਟ ਦਾ ਲੱਗ ਗਿਆ ਕੱਟ ਤੇ ਹੁਣ ਵੱਜ ਗਏ ਅੱਠ, ਅੱਠ ਵੱਜ ਗਿਆ ਪਰ ਲਾਈਟ ਹਜੇ ਆਈ ਨਹੀਂ ਤੇ ਕਹਿੰਦੇ ਵੀ ਸਾਢੇ ਦਸ ਵਜੇ ਤੱਕ ਆਊਗੀ, ਮੈਸੇਜ ਪਹੁੰਚ ਗਿਆ। ਤੇ ਇਸ ਕਰਕੇ ਅੱਜ ਸਾਰੇ ਕੰਮਕਾਜ ਜਿਹੜੇ ਲਾਈਟ ਤੋਂ ਬਿਨਾਂ ਹੋ ਗਏ ਲੇਟ। ਕੱਪੜੇ ਧੋਣੇ ਸੀਗੇ ਵਾਸ਼ਿੰਗ ਮਸ਼ੀਨ 'ਚ, ਉਹ ਵੀ ਹੁਣ ਧੋਤੇ ਨਹੀਂ ਗਏ ਗੇ ਨਾ, ਕਿਉਂਕਿ ਸਵੇਰ ਉੱਠਦੇ ਹੀ ਕੱਟ ਲੱਗ ਗਿਆ ਤੇ ਹਜੇ ਦੁੱਧ ਵਗੈਰਾ ਰਿੜਕਣ ਵਾਲਾ ਵੀ ਪਿਆ ਆ। ਸੋਲਰ ਹੈ ਜਿਹੜਾ, ਕਿਉਂਕਿ ਬੱਦਲਵਾਈ ਹੋਈ ਪਈ ਹੈ, ਮੈਂ ਤੁਹਾਨੂੰ ਦਿਖਾਉਣੀ ਹੈ ਵੀ ਅੱਜ ਵੀ ਬੱਦਲਵਾਈ ਆ। ਇਹ ਦੇਖੋ ਜੀ, ਬੱਦਲਵਾਈ ਹੋਈ ਪਈ ਆ, ਧੁੱਪ ਨਿਕਲੀ ਨਹੀਂ, ਥੋੜ੍ਹੀ ਥੋੜ੍ਹੀ ਹਵਾ ਚੱਲ ਰਹੀ ਆ, ਥੋੜ੍ਹੀ ਥੋੜ੍ਹੀ ਹਵਾ ਚੱਲ ਰਹੀ ਆ, ਪਰ ਹੁਮਸ ਵੀ ਕਹਿ ਸਕਦੇ ਵੀ ਹੈਗੀ। ਕੱਲ੍ਹ ਬਹੁਤ ਵਧੀਆ ਹਵਾ ਸੀਗੀ, ਅੱਜ ਹੈ ਨਹੀਂ ਗੀ, ਅੱਜ ਬੱਦਲਵਾਈ ਬਣੀ ਹੋਈ ਆ। ਜਿਹੜੇ ਬਾਹਰ ਖੁੱਲ੍ਹੇ ਵਿਹੜੇ ਦੇ ਵਿੱਚ ਕੰਮਕਾਜ ਕਰਦੇ ਉੱਥੇ ਤਾਂ ਹਵਾ ਲੱਗਦੀ ਆ। ਹੁਣ ਜਿੱਦਾਂ ਮੈਂ ਇੱਥੇ ਹੈਗੀ ਚੌਂਕੇ ਦੇ ਵਿੱਚ ਹੈ ਨਾ, ਅਤੇ ਇੱਥੇ ਬਿਲਕੁਲ ਵੀ ਹਵਾ ਨਹੀਂ ਲੱਗ ਰਹੀ। ਅਤੇ ਸੋਲਰ ਵੀ ਜਿਹੜਾ ਆ ਧੁੱਪ ਦਾ ਹੋਵੇ ਤਾਂ ਚਾਰਜ ਹੋ ਜਾਵੇ ਹੈ ਨਾ, ਉਹ ਵੀ ਕਦੇ ਡਾਊਨ ਹੋ ਜਾਂਦਾ, ਕਦੇ ਚੱਲ ਪੈਂਦਾ ਆ। ਅਤੇ ਮੈਨੂੰ ਤਾਂ ਅੱਜ ਕੋਈ ਸਮਝ ਜੇ ਨਹੀਂ ਆ ਰਹੀ ਵੀ ਕੀ ਕੰਮ ਕਰਾਂ ਅਤੇ ਕੀ ਕੰਮ ਛੱਡਾਂ, ਅਤੇ ਅੱਜ ਮੈਨੂੰ ਲੱਗਦਾ ਸਾਰੇ ਕੰਮਕਾਜ ਹੋ ਜਾਣੇ ਲੇਟ। ਮੈਂ ਕਿਹਾ ਚਲੋ ਸਾਰੇ ਕੰਮਕਾਜ ਛੱਡ ਕੇ ਪਹਿਲਾਂ ਵਲੌਗ ਦੀ ਸ਼ੁਰੂਆਤ ਕਰ ਲੈਂਦੇ ਹਾਂ। ਅਤੇ ਮੈਂ ਇੱਥੇ ਸੋਚ ਰਹੀ ਸੀਗੀ, ਮੈਂ ਕਿਹਾ ਚਲੋ ਮੈਂ ਰਸੋਈ ਦੀ ਥੋੜ੍ਹੀ ਜਿਹੀ ਸਾਫ਼ ਸਫਾਈ ਕਰ ਲੈਂਦੀ ਹਾਂ ਵੀ ਹੁਣ ਜਿਵੇਂ ਥੋੜ੍ਹੀ ਜਿਹੀ ਬੂੰਦਾਬਾਂਦੀ ਹੋ ਗਈ ਆ, ਮਿੱਟੀ ਘੱਟਾ ਨਹੀਂ ਉੱਡੂਗਾ ਹੈ ਨਾ, ਸੈਲਫਾਂ ਵਗੈਰਾ ਮੈਂ ਕਿਹਾ ਸਾਫ਼ ਕਰ ਲੈਂਦੀ ਹਾਂ। ਅਤੇ ਤਾਂ ਕਰਕੇ ਮੈਂ ਲੱਗੀ ਸੀਗੀ ਹੁਣ ਰਸੋਈ ਦੀ ਸਾਫ਼ ਸਫਾਈ ਕਰਨ ਵਾਸਤੇ। ਅਤੇ ਤੁਸੀਂ ਬਣੇ ਰਹਿਣਾ ਵਲੌਗ ਦੇ ਨਾਲ। ਜੇ ਤੁਸੀਂ ਚੈਨਲ 'ਤੇ ਪਹਿਲੀ ਵਾਰ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ ਅਤੇ ਸਪੋਰਟ ਪੂਰੀ ਕਰਨਾ ਜੀ।
ਰਾਤ ਅਸੀਂ ਬਣਾਈ ਸੀਗੀ ਦਾਲ ਅਤੇ ਦਾਲ ਆਟੇ ਵਿੱਚ ਪਾ ਕੇ ਅਤੇ ਮਿੱਸਾ ਆਟਾ ਗੁੰਨ੍ਹ ਕੇ ਰੱਖਤਾ ਸੀ। ਅੱਜ ਬਣਾਉਣੇ ਸੀ ਮਿੱਸੇ ਪਰੌਂਠੇ। ਵੈਸੇ ਤਾਂ ਅਸੀਂ ਇਸ ਟਾਈਮ ਤੰਦੂਰ 'ਤੇ ਹੀ ਬਣਾਉਂਦੇ ਹੁੰਦੇ ਹਾਂ ਅਤੇ ਮੰਮੀ ਨਾਲ ਲੱਗਦੇ ਹੁੰਦੇ ਆ ਤੰਦੂਰ 'ਤੇ, ਫਿਰ ਬਣਾਉਂਦੇ ਹੁੰਦੇ ਆ ਫੁਲਕੇ, ਪਰ ਅੱਜ ਮਿੱਸੇ ਪਰੌਂਠੇ ਬਣਾਉਣੇ ਸੀ, ਇਸ ਕਰਕੇ ਸਿਲੰਡਰ 'ਤੇ ਹੀ ਬਣਾਵਾਂਗੇ। ਅਤੇ ਅੱਜ ਮੌਸਮ ਵੀ ਠੰਡਾ ਸੀਗਾ ਅਤੇ ਮੰਮੀ ਇਸ ਕਰਕੇ ਚਲੇ ਗਏ ਸੀਗੇ ਪਿੰਡ 'ਚ ਘੁੰਮਣ ਵਾਸਤੇ ਅਤੇ ਮੈਂ ਲੱਗ ਗਈ ਸੀਗੀ ਇੱਥੇ ਰਸੋਈ ਦੀ ਸਾਫ਼ ਸਫਾਈ ਕਰਨ ਵਾਸਤੇ। ਵੈਸੇ ਨਾ ਇੰਨਾ ਰੇਤਾ ਜਿਹਾ ਤਾਂ ਨਹੀਂ ਸੀਗਾ ਅਤੇ ਡੱਬੇ ਤਾਂ ਸਾਫ਼ ਹੀ ਪਏ ਸੀ, ਫਿਰ ਮੈਂ ਕਿਹਾ ਚਲੋ ਚੰਗੀ ਤਰ੍ਹਾਂ ਨਾ ਸਾਫ਼ ਕਰ ਦੇਣੀ ਜਿਹੜਾ ਕਵਰ ਵਿਛਾਇਆ ਹੋਇਆ ਆ। ਦੇਖੋ ਜੀ, ਪਹਿਲਾਂ ਵਾਲੇ ਟਾਈਮ ਦੇ ਵਿੱਚ ਜਦੋਂ ਛੋਟੇ ਹੁੰਦੇ ਸੀਗੇ ਬਚਪਨ 'ਚ ਹੈ ਨਾ, ਉਦੋਂ ਕੀ ਹੁੰਦਾ ਸੀਗਾ, ਇੱਦਾਂ ਰਸੋਈਆਂ ਦੇ ਵਿੱਚ ਸਮਾਨ ਘੱਟ ਹੀ ਹੁੰਦਾ ਸੀਗਾ। ਉਦੋਂ ਪਿੱਤਲ ਦੇ ਭਾਂਡੇ ਹੁੰਦੇ ਸੀਗੇ ਅਤੇ ਜਿਹੜੇ ਵੱਡੇ ਵੱਡੇ ਕਮਰੇ ਹੁੰਦੇ ਸੀ, ਦਲਾਨ ਹੁੰਦੇ ਸੀਗੇ, ਉੱਥੇ ਸੈਲਫਾਂ ਬਣੀਆਂ ਹੁੰਦੀਆਂ ਸੀ, ਪਰਛੇਤੀਆਂ ਜਿਹਨੂੰ ਕਹਿ ਦਿੰਦੇ ਸੀਗੇ ਨਾ, ਅਤੇ ਉਹਨਾਂ ਪਰਛੇਤੀਆਂ ਦੇ ਉੱਤੇ ਪਿੱਤਲ ਦੇ ਵੱਡੇ ਵੱਡੇ ਭਾਂਡੇ ਰੱਖੇ ਹੁੰਦੇ ਸੀਗੇ, ਬਹੁਤ ਭਾਂਡੇ ਹੁੰਦੇ ਸੀਗੇ। ਅਤੇ ਜਦੋਂ ਦੀਵਾਲੀ ਦੀਆਂ ਸਫਾਈਆਂ ਕਰਨੀਆਂ ਹੁੰਦੀਆਂ ਸੀ ਤਾਂ ਬੱਚਿਆਂ ਨੂੰ ਵੀ ਛੁੱਟੀਆਂ ਹੁੰਦੀਆਂ ਸੀ ਅਤੇ ਅਸੀਂ ਆਪਦੇ ਬਚਪਨ ਵਿੱਚ ਵੀ ਆਹ ਚੀਜ਼ਾਂ ਦੇਖੀਆਂ ਆ। ਪਿੱਤਲ ਦੇ ਭਾਂਡੇ ਹੁੰਦੇ ਸੀਗੇ, ਫਿਰ ਨਾਨੀਆਂ ਦਾਦੀਆਂ ਨੇ ਨਾਲ ਲਾ ਲੈਣਾ ਅਤੇ ਉਹਨਾਂ ਨੇ ਬੈਠ ਬੈਠ ਕੇ ਲੱਸੀ ਪਾ ਪਾ ਕੇ ਪਿੱਤਲ ਦੇ ਭਾਂਡੇ ਚਮਕਾ ਦੇਣੇ ਨਾ, ਸਾਰਾ ਸਾਰਾ ਦਿਨ ਲੱਗ ਜਾਂਦਾ ਹੁੰਦਾ ਸੀਗਾ। ਅਤੇ ਨਾਲ ਹੀ ਸਾਡੇ ਵਰਗਿਆਂ ਨੂੰ ਲਾ ਲੈਂਦੇ ਹੁੰਦੇ ਸੀਗੇ ਵੀ ਚਲੋ ਤੁਸੀਂ ਵੀ ਛੁੱਟੀਆਂ, ਤੁਸੀਂ ਵੀ ਲੱਗੋ ਕੰਮ ਹੈ ਨਾ। ਜਿਵੇਂ ਅੱਜ ਕੱਲ੍ਹ ਦੇ ਬੱਚੇ ਤਾਂ ਬਸ ਫੋਨਾਂ 'ਚ ਬਿਜ਼ੀ ਰਹਿੰਦੇ, ਬਹੁਤ ਘੱਟ ਹੀ ਹੈਲਪ ਕਰਾਉਂਦੇ ਆ।
ਤੇ ਉਸ ਟਾਈਮ ਦੇ ਵਿੱਚ ਬਸ ਇੱਕ ਲਾਲਚ ਦਾ ਦੇ ਦਿੰਦੇ ਹੁੰਦੇ ਸੀ, ਤੁਹਾਨੂੰ ਦੀਵਾਲੀ 'ਤੇ ਪਟਾਕੇ ਲਿਆ ਕੇ ਦੇਵਾਂਗੇ, ਮਠਿਆਈ ਲਿਆ ਕੇ ਦੇਵਾਂਗੇ, ਨਵੇਂ ਕੱਪੜੇ ਬਣਾ ਕੇ ਦੇਵਾਂਗੇ। ਬਸ ਇੰਨਾ ਹੀ ਚਾਅ ਹੁੰਦਾ ਸੀ, ਇੰਨੀ ਕੁ ਚੀਜ਼ ਲੈਣ ਦਾ ਹੀ ਚਾਅ ਹੁੰਦਾ ਸੀਗਾ ਨਾ, ਅਤੇ ਨਾਲ ਲੱਗ ਜਾਈਦਾ ਹੁੰਦਾ ਸੀਗਾ। ਨਾਲੇ ਛੁੱਟੀਆਂ 'ਚ ਵਧੀਆ ਕੰਮ ਕਾਜ ਕਰ ਲੈਂਦੇ ਸੀ ਅਤੇ ਜਦੋਂ ਦੀਵਾਲੀ ਆਉਂਦੀ ਹੁੰਦੀ ਸੀਗੀ ਉਦੋਂ ਤੱਕ ਘਰ ਬਿਲਕੁਲ ਚਮਕਾ ਦਿੰਦੇ ਸੀ ਨਾਲ, ਕਿਉਂਕਿ ਨਾ ਜਿਵੇਂ ਕਿ ਨਰਮਾ ਕਪਾਹ ਦੀ ਬਿਜਾਈ ਹੁੰਦੀ ਅਤੇ ਦੀਵਾਲੀ ਵੇਲੇ ਫੁੱਲ ਸੀਜ਼ਨ ਹੁੰਦਾ ਆ ਨਰਮੇ ਕਪਾਹ ਦਾ, ਹੈ ਨਾ। ਅਤੇ ਉਦੋਂ ਜਿਵੇਂ ਕਿ ਮੰਮੀ ਹੁਣੀ, ਘਰ ਦੀਆਂ ਜੋ ਵੀ ਔਰਤਾਂ ਹੁੰਦੀਆਂ ਸੀਗੀਆਂ, ਨਰਮਾ ਕਪਾਹ ਚੁਗਣ ਜਾਂਦੀਆਂ ਹੁੰਦੀਆਂ ਸੀਗੀਆਂ। ਅਤੇ ਫਿਰ ਇਸ ਕਰਕੇ ਦੀਵਾਲੀ ਵੇਲੇ ਬੱਚਿਆਂ ਦੀ ਪੂਰੀ ਡਿਊਟੀ ਹੁੰਦੀ ਸੀ ਵੀ ਤੁਸੀਂ ਨਾਲ ਸਾਫ਼ ਸਫਾਈ ਕਰਾਓ, ਹੈ ਨਾ। ਲਿਪਾ ਪੋਚੀ ਹੁੰਦੀ ਸੀ ਜੇ ਕੱਚੇ ਘਰ ਹੁੰਦੇ ਸੀਗੇ, ਵੀ ਸਾਰਿਆਂ ਦੇ ਤਾਂ ਪੱਕੇ ਹੁੰਦੇ ਨਹੀਂ ਸੀਗੇ। ਬਸ ਦੀਵਾਲੀ ਤੱਕ ਪਹੁੰਚਦੇ ਪਹੁੰਚਦੇ ਸਾਰੀ ਸਾਫ਼ ਸਫਾਈ ਹੁੰਦੀ ਸੀਗੀ। ਇੱਥੇ ਮੈਂ ਤੁਹਾਡੇ ਨਾਲ ਇੱਕ ਗੱਲ ਹੋਰ ਸ਼ੇਅਰ ਕਰਨਾ ਚਾਹੁੰਦੀ ਹਾਂ ਵੀ ਉਸ ਟਾਈਮ ਦੇ ਵਿੱਚ ਇਸ ਗੱਲ ਨੂੰ ਕਿਹਨੇ ਕਿਹਨੇ ਦੇਖਿਆ ਆ, ਉਸ ਟਾਈਮ ਨੂੰ ਕਿਹਨੇ ਕਿਹਨੇ ਦੇਖਿਆ ਆ, ਵੀ ਉਦੋਂ ਹੁੰਦਾ ਸੀਗਾ ਵੀ ਦੀਵਾਲੀ 'ਤੇ ਜਿਹੜੀ ਘਰ ਵਿੱਚ ਧੀ ਹੁੰਦੀ ਸੀਗੀ ਉਸ ਨੂੰ ਹਟੜੀ 'ਤੇ ਬਿਠਾਇਆ ਜਾਂਦਾ ਹੁੰਦਾ ਸੀਗਾ ਨਾ, ਜਾਣੀ ਮਾਤਾ ਪੂਜਨ ਕੀਤਾ ਜਾਂਦਾ ਸੀਗਾ ਅਤੇ ਫਿਰ ਸਾਰੇ ਮੱਥਾ ਟੇਕਦੇ ਹੁੰਦੇ ਸੀਗੇ। ਮੈਨੂੰ ਬਹੁਤ ਸ਼ੌਂਕ ਹੁੰਦਾ ਸੀਗਾ, ਮੈਂ ਹਟੜੀ ਕੋਲੇ ਬਹੁਤ ਬਹਿੰਦੀ ਹੁੰਦੀ ਸੀਗੀ, ਹੈ ਨਾ। ਅਤੇ ਫਿਰ ਜਿਹੜੇ ਪੈਸੇ ਮਿਲਣੇ, ਬੜੀ ਖੁਸ਼ੀ ਹੁੰਦੀ ਸੀਗੀ ਵੀ ਪੈਸੇ ਮਿਲ ਜੇ। ਤਾਂ ਤੁਹਾਡੇ ਇਸ ਨੂੰ ਕੀ ਕਹਿੰਦੇ, ਕਮੈਂਟ ਕਰਕੇ ਜ਼ਰੂਰ ਦੱਸਿਓ ਜੇ ਤੁਸੀਂ ਮੇਰਾ ਫੁੱਲ ਵਲੋਗ ਦੇਖ ਰਹੇ ਹੋ ਵੀ ਉਸ ਨੂੰ ਕੀ ਕਹਿੰਦੇ। ਸਾਡੇ ਤਾਂ ਹਟੜੀ ਹੀ ਕਹਿੰਦੇ ਹੁੰਦੇ ਸੀਗੇ, ਜਿਸ 'ਤੇ ਮਾਤਾ ਦੀ ਫੋਟੋ ਹੁੰਦੀ ਸੀਗੀ ਅਤੇ ਚਾਰ ਦੀਵੇ ਲੱਗੇ ਹੁੰਦੇ ਸੀਗੇ, ਹੈ ਨਾ, ਅਤੇ ਬਹੁਤ ਵਧੀਆ ਲੱਗਦਾ ਹੁੰਦਾ ਸੀਗਾ। ਅਤੇ ਇੱਕ ਵਾਰੀ ਨਾ ਮੈਂ ਬੜੇ ਸ਼ੌਂਕ ਨਾਲ ਨਵੀਂ ਫਰੋਕ ਪਾਈ ਹੋਈ ਸੀ, ਸਾਟਨ ਦੀ ਬਣਾਈ ਸੀਗੀ, ਪਿੰਕ ਕਲਰ ਦੀ, ਹੈ ਨਾ, ਗਾਊਨ ਟਾਈਪ ਦੀ। ਇੱਕ ਵਾਰੀ ਉਸ 'ਤੇ ਦੀਵੇ ਨਾਲ ਅੱਗ ਵੀ ਲੱਗ ਗਈ ਸੀਗੀ, ਵਾਹਵਾ ਬੱਚਤ ਹੋ ਗਈ ਸੀਗੀ, ਹੈ ਨਾ। ਬਚਪਨ ਦੀਆਂ ਯਾਦਾਂ ਹੁੰਦੀਆਂ ਬਸ, ਹੈ ਨਾ। ਉਹ ਪਿੱਤਲ ਦੇ ਭਾਂਡੇ, ਉਹ ਪੁਰਾਣਾ ਟਾਈਮ, ਨਰਮੇ ਕਪਾਹ ਚੁਗਣੇ, ਫਿਰ ਦੀਵਾਲੀ 'ਤੇ ਕੁਛ ਨਵਾਂ ਲੈ ਕੇ ਆਉਣਾ, ਹੈ ਨਾ, ਆਪਦੇ ਹਿੱਸੇ ਦਾ ਨਰਮਾ ਕਪਾਹ ਜਿਹੜਾ ਆ ਉਹਦਾ ਹਿੱਸਾ ਲੈਣਾ, ਨਵੇਂ ਕੱਪੜੇ ਬਣਾਉਣੇ, ਪਟਾਕੇ ਲੈਣੇ, ਮਠਿਆਈ ਲੈਣੀ, ਹੈ ਨਾ। ਉਹ ਮਿਹਨਤ ਦੀਆਂ ਚੀਜ਼ਾਂ ਦਾ ਆਪਦਾ ਹੀ ਚਾਅ ਹੁੰਦਾ ਸੀਗਾ। ਹੁਣ ਤਾਂ ਬਸ ਫੋਰਮੈਲਟੀਆਂ ਜਿਹੀਆਂ ਰਹਿ ਗਈਆਂ, ਕੋਈ ਤਿਉਹਾਰ ਨਹੀਂ ਹੁੰਦੇ। ਦੀਵਾਲੀ 'ਤੇ ਵੀ ਦੇਖ ਲਓ ਬੱਚੇ ਫੋਨਾਂ 'ਚ ਬਿਜ਼ੀ ਹੁੰਦੇ ਆ ਬਸ ਜੀ।
ਆ ਬੱਚਾ ਡਿੱਗ ਗਿਆ ਕਬੂਤਰ ਦਾ, ਹੁਣ ਇਹਨੂੰ ਉੱਪਰ ਚੜਾਉਂਦੇ ਆ ਨਾ, ਛੋਟਾ ਜਿਹਾ ਆ। ਡਰ ਨਹੀਂ ਲੱਗਦਾ? ਸਹੀ ਗੱਲ ਹੈ, ਇਹਨੂੰ ਵੀ ਨਾਲੇ ਟੰਗ ਦੋ, ਛੁੱਟੀਆਂ ਹੀ ਆ ਹੁਣ ਉੱਥੇ, ਹਨਾ ਗੁਰਸਾਂਝ? ਸਹੀ ਹੈ ਨਾ? ਇਹਨਾਂ ਹਾਤੇ ਦੇ ਵਿੱਚ ਰਹਿੰਦੇ ਉੱਪਰ ਉਹ ਉੱਥੇ ਤੁਹਾਨੂੰ ਦਿਖਾਉਂਦੇ ਆ। ਦੇਖੋ ਮੌਸਮ ਕਿੰਨਾ ਵਧੀਆ ਹੋ ਗਿਆ ਸ਼ਾਮ ਨੂੰ ਨਾ। ਹੁਣ ਮੀਂਹ ਤਾਂ ਨਹੀਂ ਆਇਆ ਪਰ ਬੱਦਲ ਬਣੇ ਸੀ, ਬਹੁਤ ਗੱਜਦਾ ਸੀਗਾ, ਪਰ ਵਧੀਆ ਹੋ ਗਿਆ ਮੌਸਮ। ਚਲੋ ਹਾਤੇ 'ਚ ਚੱਲਦੇ ਆ। ਵਿਚਾਰੇ ਵੀ ਗਰਮੀ ਬਹੁਤ ਜ਼ਿਆਦਾ ਆ। ਇਸ ਤੇ ਬਹਿ ਜਾ ਸਰੀਏ ਤੇ। ਆ ਵਿਚਾਰੇ ਬੱਚਿਆਂ ਦਾ ਵੀ ਇਹੀ ਹੋ ਜਾਂਦਾ ਨਾ। ਆਹ ਗਾਡਰਾਂ ਤੇ, ਇੱਥੇ ਗਾਡਰਾਂ ਤੇ ਬੈਠਦੇ ਆ ਨਾ, ਇੱਥੇ ਕਬੂਤਰ ਰਹਿੰਦੇ ਵਾਹਵਾ।
ਬਾਬਾ ਨੂੰ ਤਾਂ ਆਉਣਾ ਲੱਤ ਲੋ।
ਹੂੰ।
ਲੱਤ ਲੋ ਤੁਹਾਡੇ।
ਓਏ ਹਾਈ, ਡਿੱਗਦਾ ਆ ਵਿਚਾਰਾ, ਡਰਦਾ ਆ ਨਾ ਉਹ।
ਦਾਦਾ ਬਹੁਤ ਹੈ।
ਡਰਦਾ ਬਹੁਤ ਹੈ। ਐਵੇਂ ਕਿਤੇ ਹੋਰ ਹੀ ਨਾ ਸੱਟ ਸੁੱਟ ਵੱਜੇ।
ਤਾਂ ਨਹੀਂ ਬਾਈ ਜੀ, ਅੱਗੇ ਮੈਂ ਚੜਾਇਆ ਸੀ ਅੱਗੇ।
ਚੜਾਇਆ ਸੀ ਕਿ ਅੱਗੇ? ਜ਼ਿਆਦਾ ਐ ਮਾੜੇ ਜਿਹਾ ਕੋਈ ਪੈਰ ਬੰਨ ਸਰੀਆ ਉੱਥੇ ਟੰਗ ਦਿਓ।
ਨਹੀਂ, ਉਹਨੇ ਫੜ ਲਿਆ ਨਾ ਸਰੀਆ, ਫੇਰ ਤਾਂ ਨਹੀਂ ਹਿਲਦਾ।
ਹੂੰ।
ਆਈ ਨਹੀਂ ਹਿੱਲੂਗਾ।
ਥੋੜਾ ਡਰ ਜਿਹਾ ਗਿਆ ਨਾ। ਇਹਦੀ ਮੰਮੀ ਪਾਲੂਗੀ, ਆਪਾਂ ਕਿਵੇਂ ਪਾਲ ਲਾਂਗੇ ਇਹਨੂੰ? ਹਜੇ ਛੋਟਾ ਬਹੁਤ ਆ।
ਵੱਡਾ ਦੁੱਧ ਪਾਵਾਂਗੇ।
ਉਹ ਵੱਡਾ ਹੋ ਕੇ ਤਾਂ ਉੱਡਣ ਲੱਗ ਜਾਂਦਾ, ਥੋੜੇ ਦਿਨਾਂ ਤੇ ਉੱਡਣ ਲੱਗ ਜੂਗਾ ਇਹ।
ਇਹ ਛੋਟਾ ਹੈ।
ਓ ਓ ਓ, ਹਾਈ ਹਾਈ ਹਾਈ, ਡਿੱਗਦਾ ਵਿਚਾਰਾ। ਨਾ ਕੋਸ਼ਿਸ਼ ਕਰੋਗੇ। ਗੁਰਸਾਂਝ ਨੂੰ ਬਿਠਾ ਦਿੰਦੇ ਆ, ਗੁਰਸਾਂਝ ਉੱਥੇ ਬਿਠਾਇਆ ਹੋਊਗਾ ਉੱਪਰ ਜਾ ਕੇ, ਹੈ ਨਾ ਗੁਰਸਾਂਝ? ਹੈ ਠੀਕ ਹੈ। ਇਹ ਵਿਚਾਰਾ ਡਰ ਲੱਗਦਾ ਵਿਚਾਰੇ ਦੇ ਸੱਟ ਵੀ ਨਾ ਵੱਜੇ, ਏਡੀ ਦੂਰੋਂ ਉੱਤੋਂ ਡਿੱਗਿਆ ਹੋਊਗਾ ਨਾ। ਕਬੂਤਰ ਕਬੂਤਰ ਹੀ ਦੇਖਦੇ ਨਹੀਂ ਕਿਤੇ, ਕਿੱਥੇ ਆ?
ਹੁਣੇ ਉੱਡ ਗਏ।
ਅੱਛਾ, ਉਹ ਉੱਧਰ ਹੈ ਨਾ। ਹੂੰ, ਉਹ ਵਿਚਾਰੇ ਡਰਦੇ ਦੇਖਦੇ ਹੋਣੇ ਆ ਨਾ ਆਪਦੇ ਬੱਚੇ ਨੂੰ। ਚੱਕ ਕੇ ਵੀ ਨਹੀਂ ਲਿਜਾ ਸਕਦੇ ਹਨਾ।
ਉੱਤੇ ਲਾ ਦਿਓ ਤੱਤ ਤੇ।
ਇਹ ਰਾਤ ਨੂੰ ਬੇਟਾ ਫਿਰ ਬਿੱਲੀ ਲੈ ਜੂਗੀ, ਜੇ ਥੱਲੇ ਪਿਆ ਰਿਹਾ ਨਾ।
ਥੱਲੇ ਤਾਂ ਬਿੱਲੀ ਛੱਡਦੀ।
ਬਿੱਲੀ ਨਹੀਂ ਛੱਡਦੀ ਫਿਰ।
ਉਹਦੇ ਬਿੱਲੀ ਖਾ ਜੂਗੀ।
ਹੋਰ।
ਇੱਦਾਂ ਤਾਂ ਮੈਂ ਇੱਦਾਂ ਮੈਂ ਇੱਦਾਂ ਚੂਹਾ ਖਾ ਦੀ ਬਿੱਲੀ।
ਉਹ ਬਿੱਲੀ ਤਾਂ ਫਿਰ ਮਿੰਟ ਮਾਰੂਗੀ ਨਾ ਇੱਥੇ। ਇਸ ਤੇ ਬਹਿ ਗਿਆ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਹ ਬੱਚਾ ਵਿਚਾਰਾ, ਓ ਹਾਂ, ਇਹ ਕਿੰਨੀ ਕੋਸ਼ਿਸ਼ ਕਰੀ ਜਾਂਦੇ ਆ। ਉਹ ਭੱਜਦਾ ਆ ਨਾ। ਦੇਖੋ, ਇੱਥੇ ਬਹੁਤ ਕਬੂਤਰ ਰਹਿੰਦੇ ਆ। ਆ ਬਿੱਠਾ ਦੇਖੋ ਕਿੰਨੀਆਂ ਪਈਆਂ ਨਾ। ਤੇ ਕਈ ਵਾਰੀ ਇਸ ਤਰ੍ਹਾਂ ਹੋ ਜਾਂਦਾ ਨਾ ਉਹ ਅੱਗੇ। ਹਾਂਜੀ, ਬਹਿ ਗਿਆ, ਬੈਠ ਤਾਂ ਜਾਂਦਾ ਆ, ਤਾਂ ਉੱਪਰ ਪਹੁੰਚੇ ਫੇਰ ਹੀ ਆ ਗਾਡਰ ਤੇ।
ਘਬਰਾਉਂਦਾ ਨਾਲੇ।
ਬੈਠ ਜੇ ਫੇਰ ਹੀ ਆ ਨਾ। ਗੁਰਸਾਂਝ, ਕੋਈ ਬਣਾ ਪਲਾਨ ਬਣਾ ਜਿਸ ਨਾਲ ਇਹਨੂੰ ਉੱਪਰ ਪਹੁੰਚਾਈਏ, ਨਹੀਂ ਤਾਂ ਵਿਚਾਰਾ ਜਮੇ ਉੱਪਰ ਪਹੁੰਚ ਜਾਊਗਾ, ਬਿੱਲੀ ਖਾ ਜੂਗੀ।
ਓ ਲਾਏਗਾ। ਕਬੂਤਰ ਆ ਗਿਆ, ਕਬੂਤਰ ਆ ਜਾ ਦੇ ਬੇਟੇ ਨੂੰ ਲਾਇਆ।
ਕਬੂਤਰ, ਕਬੂਤਰ ਆ ਜਾ, ਆਪਦੇ ਬੇਟੇ ਨੂੰ ਲੈ ਜਾ। ਕਬੂਤਰ ਤਾਂ ਵਿਚਾਰਾ ਦੇਖੀ ਜਾਂਦਾ ਹੈ।
ਬਹਿ ਜੇ ਨਾ ਇੱਕ ਵਾਰੀ ਫੜ ਕੇ ਵੇਖਦਾ।
ਹੂੰ।
ਅੱਗੇ ਤਾਂ ਮੈਂ ਚੜਾਏ ਆ ਦੋ ਤਿੰਨ।
ਥੋੜਾ ਜਿਹਾ ਤਾਂ ਬੰਨ ਦਿਓ ਨਾ ਜਿੰਨਾ।
ਫੇਰ ਨਿਕਲੇ ਨਹੀਂ ਜਾਣਾ ਉੱਥੇ।
ਬਾਬਾ ਨੂੰ ਆਏ ਕਰਾ ਦੇ।
ਇਹ ਵੀ ਹੈ ਨਾ, ਹਲਕਾ ਜਿਹਾ ਬੰਨ ਦਿਓ।
ਬਾਬਾ ਆਏ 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 ਉੱਤੇ ਸੱਟੋ, ਆਪੇ ਉੱਡ ਜੂਗਾ।
ਉੱਤੇ ਬੇਟਾ ਹਜੇ ਛੋਟਾ, ਇਹਨੂੰ ਉੱਡਣਾ ਨਹੀਂ ਆਉਂਦਾ ਹਜੇ। ਜਦੋਂ ਵੱਡਾ ਹੋ ਗਿਆ, ਥੋੜਾ ਜਿਹਾ ਦਿਨ ਹੋਰ ਵੱਡਾ ਹੋ ਗਿਆ ਨਾ, ਫੇਰ ਤਾਂ ਉੱਡਣ ਲੱਗ ਜੂਗਾ।
ਉਹ ਉੱਡੇ ਹੀ ਨਹੀਂ ਲੱਦੂਗਾ।
ਹੂੰ, ਹੁਣ ਤਾਂ ਬਹਿ ਗਿਆ ਟਿਕ ਕੇ। ਕਹਿੰਦੇ ਹੁੰਦੇ ਨਾ, ਡਿੱਗ ਡਿੱਗ ਕੇ ਸਿੱਖਦੇ ਆ। ਸ਼ੁਕਰ ਆ ਅਗਰ ਹੂੰ ਬੁੱਚ ਲਿਆ।
ਚਲੋ ਕੋਸ਼ਿਸ਼ ਕਰੋ, ਆਪਾਂ ਜਾਂਦੇ ਹਾਂ ਘਰੇ ਕਿਉਂਕਿ ਫੁਲਕੇ ਬਣਾਉਣੇ ਆ ਹੁਣ।
ਤਾਂ ਆ ਗਿਆ, ਮੈਂ ਛੱਡਾਂਗੇ ਅਸੀਂ।
ਬਾਦੋ ਬਾਦੋ।
ਬਣਾ ਦਿਓ, ਬਣਾ ਦਿਓ, ਹੋਰ ਕੀ,
ਮੈਂ ਨਹੀਂ ਹੁਣ ਤੇਰਾ ਲਾਸਟ ਚਾਂਸ ਨਿਤਾਰ ਲਿਆ।
ਤੁਸੀਂ ਕੋਸ਼ਿਸ਼ ਕਰੀ ਚੱਲੋ। ਇਹ ਦੋਨੇ ਉੱਡ ਕੇ ਆ ਗਏ ਇੱਧਰ ਬੈਠ ਕੇ ਔਰ ਇੱਥੋਂ ਦੇਖ ਰਹੇ ਆ ਨਾ। ਦੁੱਖ ਤਾਂ ਇਹਨਾਂ ਨੂੰ ਹੋ ਰਿਹਾ ਆ ਆਪਦੇ ਬੱਚੇ ਵਾਸਤੇ। ਲਓ ਜੀ, ਕੱਲ੍ਹ ਆਪਾਂ ਇਹਨੂੰ ਸੇਵ ਕਰ ਰਹੇ ਸੀਗੇ ਤੇ ਇਹਨੂੰ ਰੱਖਤਾ ਸੀਗਾ ਇੱਥੇ ਟੋਕਰੀ ਦੇ ਵਿੱਚ ਤਾਂ ਕਿ ਬਿੱਲੀ ਨਾ ਖਾ ਸਕੇ, ਤੇ ਹੁਣ ਇਸ ਨੂੰ ਪਹੁੰਚਾਉਂਦੇ ਆ ਦੁਬਾਰਾ, ਕੋਸ਼ਿਸ਼ ਕਰਦੇ ਆ। ਵਿਚਾਰਾ ਸੁੰਗੜ ਕੇ ਜੇ ਬੈਠਾ ਨਾ ਇੱਕ ਪਾਸੇ।
ਖਾਈ ਜਾਂਦਾ ਵਿਚਾਰਾ, ਦਾਣੇ ਖਵਾ ਜਾਂਦੀਆਂ ਵਿਚਾਰੀਆਂ ਆਉਂਦੀਆਂ।
ਹੂੰ ਅੱਛਾ, ਇਹਦੇ ਵਿੱਚ ਹੀ ਖਵਾ ਜਾਂਦੇ ਆ ਅਸੀਂ।
ਹੋਰ ਇੱਥੇ ਬੈਠੀ ਹੈ ਜੀ।
ਹਾਂ, ਚਲੋ ਉਹਨਾਂ ਨੂੰ ਐ ਹੈਗਾ ਵੀ ਉਹਨਾਂ ਦਾ ਬੱਚਾ ਹੈਗਾ ਤਾਂ ਹੈ, ਨਹੀਂ ਤਾਂ ਹੁਣ ਬਿੱਲੀ ਨੇ ਖਾ ਜਾਣਾ ਸੀਗਾ ਨਾ। ਹੁਣ ਕਿਵੇਂ ਕਰੋਗੇ ਇਸ ਨੂੰ?
ਇਹਦੇ ਵਿੱਚ ਰਹੂਗਾ ਬਸ ਜਿੰਨੇ ਦਿਨ ਉਡਾਰ ਨਹੀਂ ਹੁੰਦਾ ਇਹ।
ਅੱਛਾ, ਇਹਦੇ ਵਿੱਚ ਹੀ ਰੱਖ ਦੇਣਾ ਕਿ?
ਹਾਂ,
ਠੀਕ ਹੈ,
ਇਹਦੇ ਵਿੱਚੋਂ ਨਿਕਲ ਨਹੀਂ ਨਾ ਸਕਦਾ, ਉਦੋਂ ਹੀ ਨਿਕਲੂਗਾ ਜਦੋਂ ਉੱਡਣ ਵਾਲਾ ਹੋ ਗਿਆ।
ਚਲੋ ਵਧੀਆ ਫਿਰ, ਵਿਚਾਰਾ ਬਾਜੂ ਤੇ ਜਾਨ ਤਾਂ ਬਾਜੂਗੀ ਇਹਦੀ। ਦਿਲ ਉਹਨਾਂ ਨੇ ਲੱਭ ਲਿਆ ਕੇ ਹੈ ਨਾ ਇੱਥੇ।
ਦਾਣੇ ਉਹ ਛੱਡਦੀ ਹੈ।
ਹਾਂ, ਬਿੱਲੀ ਬਿੱਲੀ ਨਹੀਂ ਚੜ੍ਹਦੀ ਇੱਥੇ?
ਨਾ, ਡਰਮ ਤੇ ਬਿੱਲੀ ਨਹੀਂ ਚੜ੍ਹ ਸਕਦੀ।
ਅੱਛਾ,
ਉੱਥੋਂ ਦੂਰ ਕਰਤਾ ਨਾ ਮੈਂ ਇਹਨਾਂ ਨੂੰ, ਉੱਥੇ ਸੀ ਚੜ੍ਹਦੀ ਸੀ।
ਹੂੰ
ਇੱਥੇ ਹੁਣੇ।
ਚਲੋ ਜੀ, ਵਿਚਾਰਿਆਂ ਦਾ ਬੱਚਾ ਤਾਂ ਬਚ ਗਿਆ। ਉਧਰ ਟੈਂਕੀ ਤੇ ਬੈਠੇ ਦੇਖ ਰਹੇ ਆ। ਕੱਲ੍ਹ ਇਹਨਾਂ ਨੂੰ ਇਹਨੂੰ ਕੋਸ਼ਿਸ਼ ਤਾਂ ਬਹੁਤ ਕੀਤੀ ਹੈ ਨਾ, ਤੁਸੀਂ ਦੇਖਿਆ ਹੀ ਹੈ ਕਲਿੱਪ ਦੇ ਵਿੱਚ, ਪਰ ਛੋਟਾ ਕਰਕੇ ਫਿਰ ਇਹ ਪਹੁੰਚ ਨਹੀਂ ਸਕਿਆ, ਡਰਦਾ ਸੀ ਨਾ, ਇਹਨੂੰ ਬੈਠਣਾ ਨਹੀਂ ਆ ਰਿਹਾ ਸੀਗਾ। ਤੇ ਹੁਣ ਇਸ ਤਰ੍ਹਾਂ ਰੱਖਤਾ ਵੀ ਜਦੋਂ ਉੱਡਣ ਵਾਲਾ ਹੋਇਆ ਉੱਡ ਜੂਗਾ।
ਦੂਰੋਂ ਦੋਨਾਂ ਦੀ ਨਿਗਾਹ ਹੈ।
ਨਿਗਾਹ ਤਾਂ ਫਿਰ ਰੱਖਦੇ ਹੀ ਆ ਉਹਨਾਂ ਦੇ, ਅਕਸਰ ਉਹਨਾਂ ਦਾ ਬੱਚਾ ਇੱਕ ਹੀ ਸੀ ਨਾ ਇਹ, ਹੋਰ ਤਾਂ ਹੈ ਨਹੀਂ ਗੇ।
ਨਹੀਂ ਨਹੀਂ।
ਹੂੰ ਨਿਗਾਹ ਤਾਂ ਪੂਰੀ ਰੱਖਦੇ ਆ। ਜਾਨਵਰ ਹੈ ਤਾਂ ਕੀ ਆ, ਹੈ ਤਾਂ ਪੇਰੈਂਟਸ ਹੈ ਨਾ ਬੱਚੇ ਦੇ। ਤੇ ਚਲੋ ਜੀ, ਹੁਣ ਆਪਾਂ ਕਰਦੇ ਹਾਂ ਵਲੌਗ the and. Vlog ਵਧੀਆ ਲੱਗਿਆ ਹੋਵੇ ਲਾਈਕ ਸ਼ੇਅਰ ਕਮੈਂਟ ਕਰਕੇ ਦੱਸ ਦੇਣਾ ਜੀ। ਤੇ ਕਰਾਂਗੇ ਇੱਕ ਨਵੇਂ ਵਲੌਗ ਦੀ ਸ਼ੁਰੂਆਤ ਕੱਲ੍ਹ ਨੂੰ, ਮਿਲਾਂਗੇ ਇੱਕ ਨਵੇਂ ਵਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।